ਸਤਿਕਾਰਯੋਗ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜੇ ਤੁਸੀਂ ਸਾਡਾ YouTube channel ਲੋਕ ਮੁੱਦੇ ਉੱਨੀ ਸੌ ਚੁਰਾਸੀ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਬੇਨਤੀ ਹੈ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪੰਜਾਬੀਓ, ਬਠਿੰਡਾ ਹਲਕੇ ਦੇ ਵਿੱਚ ਇੱਕ ਚਰਚਾ ਚੱਲ ਰਹੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਬਾਦਲਾਂ ਨੂੰ, ਜਿਹੜੀ ਬਾਦਲ ਕੰਪਨੀ ਹੈਗੀ, ਬਾਦਲ ਬਾਦਲਾਂ ਦੀ ਪਾਰਟੀ ਹੈ, ਉਹਨੂੰ ਕਰਾਰੀ ਹਾਰ ਮਿਲਣ ਦੇ ਬਾਵਜੂਦ ਵੀ ਬਠਿੰਡਾ ਸੀਟ ਹੈ ਜਿਹੜੀ, ਉਹ ਲਗਭਗ ਪੰਜਾਹ ਹਜ਼ਾਰ ਦੇ ਕਰੀਬ ਵੋਟਾਂ ਨਾਲ ਹਰਸਿਮਰਤ ਕੌਰ ਬਾਦਲ ਕਿਵੇਂ ਜਿੱਤੇ? ਮੈਂ ਇਹਦੇ ਵਿੱਚ ਕੁਝ ਕੁ ਗੱਲਾਂ ਦਾ ਇੱਕ ਸੋਚ ਕੇ ਤਰਕ ਲਾਇਆ। ਇਹਦੇ ਕੁਝ ਛੋਟੇ ਛੋਟੇ ਕਾਰਨ ਹੈ ਕਿਉਂ ਜਿੱਤ ਗਏ ਉਹ ਵੀ। ਬਾਕੀ ਦੀਆਂ ਸੀਟਾਂ ਤੇ ਇਹਨਾਂ ਦੀ ਕਈਆਂ ਤੇ ਇਹ ਹਾਲਾਤ ਵੀ ਹੋਈ ਵੀ ਚੌਥੇ ਜਾਂ ਪੰਜਵੇਂ ਨੰਬਰ ਤੇ ਵੀ ਚਲੇ ਗਏ, ਦਸ ਉਮੀਦਵਾਰਾਂ ਦੀਆਂ ਜ਼ਮਾਨਤਾਂ ਤੱਕ ਜ਼ਬਤ ਹੋ ਗਈਆਂ, ਤੇ ਬਠਿੰਡਾ ਹਲਕਾ ਕਿੱਦਾਂ ਜਿੱਤ ਗਏ? ਇਹਦੇ ਮੈਂ ਜਿਹੜੇ ਕਾਰਨ ਮੈਂ ਲਾਏ ਹੈਗੇ, ਪਹਿਲਾ ਕਾਰਨ ਤਾਂ ਮੈਂ ਇਹ ਲਾਉਣਾ ਹੈ ਕਿ ਜਿਹੜੀ ਮੈਂ ਖੁਦ ਨੋਟ ਗੱਲ ਕੀਤੀ ਹੈ, ਬੀਬਾ ਹਰਸਿਮਰਤ ਕੌਰ ਬਾਦਲ ਨੇ ਲੋਕਾਂ ਦੇ ਸਾਹਮਣੇ ਹੱਥ ਬੰਨ੍ਹ ਕੇ ਰੱਖੇ ਹੈ। ਮਤਲਬ ਉਹਨਾਂ ਨੇ ਨਿਮਰਤਾ ਨਾਲ ਲੋਕਾਂ 'ਚ ਜਾ ਕੇ ਗੱਲ ਕੀਤੀ ਹੈ। ਜੇ ਕੋਈ ਕਿਸੇ ਕਿਸਮ ਦੀ ਗੱਲ ਕਰਦਾ ਸੀ, ਵਿਰੋਧ ਦੀ ਗੱਲ ਕਰਦਾ ਸੀ ਜਾਂ ਹੋਰ, ਉਹਦੀ ਵੀ ਸੁਣਨ ਦੀ ਕੋਸ਼ਿਸ਼ ਕੀਤੀ ਹੈ ਗੱਲ, ਉਹਨੂੰ ਇਗਨੋਰ ਕਰਕੇ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ। ਦੂਸਰਾ, ਹਰਸਿਮਰਤ ਕੌਰ ਬਾਦਲ ਆਪਣੇ ਵੱਲੋਂ ਜਿਹੜੇ ਆਪਣੇ ਮੰਤਰੀ ਹੋਣ ਦੌਰਾਨ ਜਾਂ ਆਪਣੀ ਸਰਕਾਰ ਦੌਰਾਨ ਜੋ ਵੀ ਪਿੰਡਾਂ ਦੇ ਵਿੱਚ ਗ੍ਰਾਂਟਾਂ ਸੀ ਜਾਂ ਜੋ ਵੀ ਵੇਰਵੇ ਸੀ, ਉਹਦਾ ਬਕਾਇਦਾ ਰਿਪੋਰਟ ਕਾਰਡ ਨਾਲ ਲੈ ਕੇ ਜਾਂਦੀ ਸੀ ਔਰ ਉੱਥੇ ਬੋਲਦੀ ਸੀ ਹਰ ਪਿੰਡ ਦੇ ਵਿੱਚ। ਮੈਂ ਇਹ ਵੀ ਨੋਟ ਕੀਤੀ ਇਹ ਗੱਲ। ਤੀਸਰਾ ਹੈਗਾ ਕਿ ਆਪਣੇ ਜੋ ਵੀ ਪ੍ਰੋਜੈਕਟ ਸੀ ਉਹਨਾਂ ਦੇ ਆਪਣੀ ਸਰਕਾਰ ਵੇਲੇ ਦੇ, ਉਹਨਾਂ ਦੇ ਦੱਸਣ ਦੇ ਵਿੱਚ ਉਹ ਸਫਲ ਰਹੀ ਹੈ ਲੋਕਾਂ ਦੇ ਵਿੱਚ ਵੀ ਇਹ ਸਾਡੇ ਲਿਆਂਦੇ ਹੋਏ ਹੈ। ਜਿਸ ਤਰ੍ਹਾਂ ਜੇ ਅੱਜ ਮੌਜੂਦਾ ਆਮ ਆਦਮੀ ਪਾਰਟੀ ਕਹਿ ਰਹੀ ਸੀ ਕਿ ਅਸੀਂ ਬਿਜਲੀ ਲੋਕਾਂ ਨੂੰ ਵਾਧੂ ਕਰਤੀ ਮੋਟਰਾਂ ਵਾਲੀ, ਤਾਂ ਦੂਜੇ ਪੱਖੋਂ ਬੀਬੀ ਹਰਸਿਮਰਤ ਕੌਰ ਬਾਦਲ ਲੋਕਾਂ 'ਚ ਇਹ ਦੱਸਣ 'ਚ ਸਫਲ ਰਹੇ ਹੈ ਕਿ ਜਿਹੜੀ ਬਿਜਲੀ ਵਾਧੂ ਹੋਈ ਹੈ, ਉਹ ਸਾਡੀ ਸਰਕਾਰ ਵੇਲੇ ਲੱਗੇ ਹੋਏ ਪ੍ਰੋਜੈਕਟਾਂ ਜਾਂ ਥਰਮਲ ਪਲਾਂਟਾਂ ਦੇ ਕਾਰਨ ਹੋਈ ਹੈ। ਵੈਸੇ ਤਾਂ ਕਿਤੋਂ ਅਚਨਚੇਤ ਤਾਂ ਕੋਈ ਦੋ ਸਾਲਾਂ 'ਚ ਜਾਂ ਡੇਢ ਸਾਲ 'ਚ ਇਹਨਾਂ ਨੇ ਪੈਦਾ ਕਰ ਨਹੀਂ ਦਿੱਤੀ। ਇਹ ਦੱਸਣ ਦੇ ਵਿੱਚ ਉਹ ਸਫਲ ਰਹੇ ਹੈ, ਜਿਸ ਕਾਰਨ ਨਿਮਰਤਾ, ਲੋਕਾਂ ਦੇ ਨਾਲ ਵਿਚਰਨਾ, ਆਪਣੇ ਇਕੱਲੇ ਇਕੱਲੇ ਵਰਕਰ ਤੱਕ ਪਹੁੰਚ ਕਰਨ ਦੀ ਕੋਸ਼ਿਸ਼, ਹਰ ਪਿੰਡ ਦੇ ਵਿੱਚ ਉਹ ਮੈਂ ਦੇਖਦਾ ਰਿਹਾ ਤਕਰੀਬਨ ਪੰਦਰਾਂ ਵੀਹ ਮਿੰਟ ਲੋਕਾਂ ਦੀਆਂ ਆਪਦੀ ਸਪੀਚ ਤੋਂ ਬਾਅਦ ਗੱਲਾਂ ਬਾਤਾਂ ਸੁਣ ਕੇ, ਉਹਨਾਂ ਦੇ ਦੁੱਖ ਤਕਲੀਫਾਂ ਸੁਣ ਕੇ, ਭਾਵੇਂ ਉਹ ਹੱਲ ਹੋਣ ਨਾ ਹੋਣ, ਪਰ ਕੁਝ ਨਾ ਕੁਝ ਲੋਕਾਂ ਦੇ, ਆਪਾਂ ਕਹਿੰਦੇ ਹੁੰਦੇ ਨਾ, ਕੋਈ ਦੁੱਖ ਦੱਸ ਦੇਵੇ ਕਿ ਉਹਦਾ ਦੁੱਖ ਸੁਣ ਕੇ, ਦੁੱਖ ਕਹਿੰਦੇ ਆ ਦੱਸੇ ਤੋਂ ਕਹਿੰਦੇ ਜਾਂ ਵੰਡੇ ਤੋਂ ਕਹਿੰਦੇ ਘਟਦਾ, ਉਹ ਅਗਲੇ ਤੇ ਥੋੜ੍ਹਾ ਬਹੁਤਾ ਘਟ ਜਾਂਦਾ ਹੈਗਾ, ਥੋੜ੍ਹਾ ਬਹੁਤਾ ਉਹਨੂੰ ਰਾਹਤ ਮਿਲ ਜਾਂਦੀ ਹੈ। ਤੇ ਇਹਦਾ ਇੱਕ ਕਾਰਨ ਇਹ ਵੀ ਸੀ, ਜਿਹੜੇ ਦੂਸਰੇ ਕੈਂਡੀਡੇਟ ਸੀਗੇ ਉਹ ਇਹਦੇ ਮੁਕਾਬਲੇ 'ਚ ਓਨੇ ਮਜ਼ਬੂਤ ਨਹੀਂ ਸੀ। ਇੱਕ ਤਾਂ ਜਿਸ ਤਰ੍ਹਾਂ ਮੌਕੇ ਦੀ ਸਰਕਾਰ ਦਾ ਵਿਰੋਧ ਸੀ, ਜਗ੍ਹਾ ਜਗ੍ਹਾ ਤੇ ਸਰਕਾਰ ਕਹਿੰਦੀ ਸੀ ਕਿ ਅਸੀਂ ਮੁਆਵਜ਼ਾ ਪਹਿਲਾਂ ਦੇ ਦਿਆ ਕਰਾਂਗੇ, ਗਰਦੌਰੀ ਬਾਅਦ 'ਚ ਹੋਇਆ ਕਰੂਗੀ, ਜਾਂ ਹੋਰ ਇਸ ਤਰ੍ਹਾਂ ਦੇ ਕਾਰਨਾਂ ਦਾ ਉਹਨਾਂ ਨੂੰ, ਜਿਵੇਂ ਗੁਰਮੀਤ ਸਿੰਘ ਖੁੱਡੀਆਂ ਸੀ, ਮੰਤਰੀ ਸੀਗੇ, ਉਹਨਾਂ ਨੂੰ ਜਗ੍ਹਾ ਜਗ੍ਹਾ ਤੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਔਰ ਨਾਲ ਹੀ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਐਮ ਐਲ ਏ ਹੈ, ਉਹਨਾਂ ਦੁਆਰਾ ਲੋਕਾਂ ਨੂੰ ਵਾਰ-ਵਾਰ ਜੋ ਇਗਨੋਰ ਕੀਤਾ ਜਾ ਰਿਹਾ ਸੀ, ਉਹਦੀ ਸਜ਼ਾ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਭੁਗਤਣੀ ਪਈ ਆ। ਔਰ ਇੱਥੇ ਕੋਈ ਹੋਰ ਉਮੀਦਵਾਰ ਵੱਡਾ ਮਜ਼ਬੂਤ ਕਿਸੇ ਵੀ ਪਾਰਟੀ ਦਾ ਨਾ ਹੋਣ ਕਾਰਨ ਵੀ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਉਹ ਬਠਿੰਡਾ ਸੀਟ ਤੋਂ ਜਿੱਤੇ ਆ, ਜਿੰਨਾ ਕੁ ਮੈਂ ਦੇਖ ਰਿਹਾ, ਮੈਂ ਸੋਚ ਰਿਹਾ। ਜਿਸ ਤਰ੍ਹਾਂ ਫਰੀਦਕੋਟ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਆ ਗਏ ਸੀਗੇ ਪੰਥਕ ਉਮੀਦਵਾਰ, ਔਰ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਨੇ ਇੱਕ ਲੋਕਾਂ ਨੂੰ ਇੱਕ ਮੰਨ ਲਓ ਬਦਲ ਮਿਲ ਗਿਆ। ਇੱਥੇ ਬਦਲ ਤਾਂ ਮਿਲਿਆ ਨਹੀਂ, ਪਰ ਲੋਕਾਂ ਨੇ ਜੇ ਉਹ ਦੱਸਣ ਦੇ ਵਿੱਚ ਸਫਲ ਰਹੇ ਬੀਬਾ ਜੀ, ਤਾਂ ਦੂਜੇ ਪਾਸੇ ਲੋਕਾਂ ਨੇ ਵੀ ਦੂਜਿਆਂ ਨੂੰ ਇਗਨੋਰ ਕਰਕੇ ਜਿਨ੍ਹਾਂ ਨੇ ਥੋੜ੍ਹੇ ਸਮੇਂ 'ਚ ਹੀ ਦਿਨੇ ਤਾਰੇ ਦਿਖਾਉਣੇ ਸ਼ੁਰੂ ਕਰਤੇ ਸੀ, ਉੱਧਰ ਨੂੰ ਵੋਟਾਂ ਪਾਉਣ ਨੂੰ ਜ਼ਿਆਦਾ ਤਰਜੀਹ ਦਿੱਤੀ ਹੈ। ਇਹ ਸਾਰੇ ਕਾਰਨਾਂ ਕਰਕੇ ਬਠਿੰਡਾ ਸੀਟ ਤੋਂ ਜਿਹੜੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਜਿਹੜੀ ਉਹਨਾਂ ਦੀ ਜਿੱਤ ਹੋਈ ਹੈ। ਸੋ ਇਹ ਮੇਰੀ ਅੱਜ ਦੀ ਵੀਡੀਓ ਸੀ ਰਾਜਨੀਤੀ ਦੇ ਨਾਲ ਸੰਬੰਧਿਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।